ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਪੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਪੁੱਤਰ ਲਾਡੀ, ਕੀ ਹਾਲ ਹੈ ਤੇਰਾ?
ਠੀਕ ਹੀ ਆ ਬਾਪੂ ਜੀ। ਮੇਰੇ ਮਨ ਵਿੱਚ ਕੁਝ ਦੁਬਿਧਾ ਜਿਹੀ ਆ। ਤੁਸੀਂ ਮੈਨੂੰ ਦੱਸਿਆ ਸੀ ਕਿ ਸਿੱਖ ਨੂੰ ਨਿਸੰਗ ਹੋ ਕੇ ਸਿੱਖੀ ਕਮਾਉਣੀ ਚਾਹੀਦੀ ਆ, ਪਰ ਅੱਜ ਮੈਂ ਬਾਣਾ ਸਜਾ ਕੇ ਗੁਰਦੁਆਰੇ ਗਿਆ ਸੀ, ਜਿੱਥੇ ਇੱਕ ਸਿਆਣਾ ਬੰਦਾ ਕਹਿ ਰਿਹਾ ਸੀ ਕਿ ਸਿੱਖ ਨੂੰ ਦਿਖਾਵਾ ਨਹੀਂ ਕਰਨਾ ਚਾਹੀਦਾ। ਮੈਨੂੰ ਸਮਝ ਨਹੀਂ ਆ ਰਹੀ ਕਿ ਸਿੱਖੀ ਵਿੱਚ ਦਿਖਾਵਾ ਕਰਨਾ ਚਾਹੀਦਾ ਹੈ ਕਿ ਨਹੀਂ।
ਸਿੱਖ ਨੇ ਜੋ ਵੀ ਕਰਨਾ ਆ, ਉਹ ਗੁਰੂ ਸਾਹਿਬ ਲਈ ਕਰਨਾ ਆ। ਇਸ ਵਿੱਚ ਲੋਕਾਂ ਲਈ ਦਿਖਾਵਾ ਕਰਨ ਜਾਂ ਨਾ ਕਰਨ ਦਾ ਕੋਈ ਸਵਾਲ ਹੀ ਨਹੀਂ। ਜਦੋਂ ਸਾਡਾ ਫੋਕਸ ਲੋਕ ਮੂਹਰੋਂ ਹੀ ਨਹੀਂ, ਤਾਂ ਕੀ ਫਰਕ ਪੈਂਦਾ ਕਿ ਲੋਕ ਕੀ ਸਮਝਦੇ ਨੇ ਤੇ ਕੀ ਨਹੀਂ ਸਮਝਦੇ?
ਪਰ ਆਪਾਂ ਦੁਨੀਆ ਵਿੱਚ ਰਹਿੰਦੇ ਹਾਂ, ਜਿਸ ਕਾਰਨ ਲੋਕਾਂ ਨੂੰ ਨਜ਼ਰਅੰਦਾਜ਼ ਵੀ ਨਹੀਂ ਕਰ ਸਕਦੇ।
ਭਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਪੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਪੁੱਤਰ ਲਾਡੀ, ਕੀ ਹਾਲ ਹੈ ਤੇਰਾ?
ਠੀਕ ਹੀ ਆ ਬਾਪੂ ਜੀ। ਮੇਰੇ ਮਨ ਵਿੱਚ ਕੁਝ ਦੁਬਿਧਾ ਜਿਹੀ ਆ। ਤੁਸੀਂ ਮੈਨੂੰ ਦੱਸਿਆ ਸੀ ਕਿ ਸਿੱਖ ਨੂੰ ਨਿਸੰਗ ਹੋ ਕੇ ਸਿੱਖੀ ਕਮਾਉਣੀ ਚਾਹੀਦੀ ਆ, ਪਰ ਅੱਜ ਮੈਂ ਬਾਣਾ ਸਜਾ ਕੇ ਗੁਰਦੁਆਰੇ ਗਿਆ ਸੀ, ਜਿੱਥੇ ਇੱਕ ਸਿਆਣਾ ਬੰਦਾ ਕਹਿ ਰਿਹਾ ਸੀ ਕਿ ਸਿੱਖ ਨੂੰ ਦਿਖਾਵਾ ਨਹੀਂ ਕਰਨਾ ਚਾਹੀਦਾ। ਮੈਨੂੰ ਸਮਝ ਨਹੀਂ ਆ ਰਹੀ ਕਿ ਸਿੱਖੀ ਵਿੱਚ ਦਿਖਾਵਾ ਕਰਨਾ ਚਾਹੀਦਾ ਹੈ ਕਿ ਨਹੀਂ।
ਸਿੱਖ ਨੇ ਜੋ ਵੀ ਕਰਨਾ ਆ, ਉਹ ਗੁਰੂ ਸਾਹਿਬ ਲਈ ਕਰਨਾ ਆ। ਇਸ ਵਿੱਚ ਲੋਕਾਂ ਲਈ ਦਿਖਾਵਾ ਕਰਨ ਜਾਂ ਨਾ ਕਰਨ ਦਾ ਕੋਈ ਸਵਾਲ ਹੀ ਨਹੀਂ। ਜਦੋਂ ਸਾਡਾ ਫੋਕਸ ਲੋਕ ਮੂਹਰੋਂ ਹੀ ਨਹੀਂ, ਤਾਂ ਕੀ ਫਰਕ ਪੈਂਦਾ ਕਿ ਲੋਕ ਕੀ ਸਮਝਦੇ ਨੇ ਤੇ ਕੀ ਨਹੀਂ ਸਮਝਦੇ?
ਪਰ ਆਪਾਂ ਦੁਨੀਆ ਵਿੱਚ ਰਹਿੰਦੇ ਹਾਂ, ਜਿਸ ਕਾਰਨ ਲੋਕਾਂ ਨੂੰ ਨਜ਼ਰਅੰਦਾਜ਼ ਵੀ ਨਹੀਂ ਕਰ ਸਕਦੇ।
ਭਾਈ।